ਅਰੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਸੀਂ ਅਥਰੂ ਕੈਸ ਦੇ ਗੋਲੇ ਛੱਡੇ ਉਹਨਾਂ ਨਾਲ ਉਹਦੀ ਨਿਤਵੀਤ ਖਰਾਬ ਹੋ ਗਈ ਜਿੱਥੇ ਉਹ ਹੀ ਇਦਾਂ ਗਿਆ ਇਹ ਨਾਲ ਬਾਹਰ ਲਿਗ ਗੋਲੇ ਗਾਲੇ ਛੁੱਟਿਆ ਉਹਨਾਂ ਦੀ ਡੈਥ ਹੋ ਗਈ ਆ ਦੈ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ ਬਾਅਦ ਯਾ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ ਅਰ ਐਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾਤਾ ਤਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਪ੍ਰਥਮ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਸੇ ਅਥਰੂ ਕੈਸ ਦੇ ਗੋਲੇ ਛੱਡੇ ਉਹਨਾਂ ਦੀ ਤਬੀਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਤ ਵਿਗੜਦੀ ਗਈ ਬਾਅਦ ਯਾ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ ਅਰ ਐਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅਤਰੋ ਗਿਆ ਦੇ ਗੋਲੇ ਛੋਟ ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਘਰੇਗੀ ਕਿਹੜੀ ਜਥੇਬੰਦੀ ਰਹੀ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਨਾ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਇਹ ਆਪਣੇ ਭਾਡੇ ਪਿਤਾ ਜੀ ਦੇਥ ਹੋ ਗਈ ਹੈ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਦ ਪਹਿਲਾਂ ਵੀ ਅੰਦੋਲਨ ਚ ਪਿਛਲੇ ਦੌਰ ਜਿਹੜੀ ਦੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹਦੀ ਨੇ ਦੇਥ ਹੋਈ ਹੈ ਗੈਸ ਕਰ ਲੋ ਦਿੱਲੀ ਰੋਕੂ ਗਿਆਸ ਕਰਨ ਹੋਈ ਆ ਇਹ ਡੈੱਡ ਬੋਡੀ ਪਤਾ ਨਹੀਂ ਇੱਥੇ ਦੀ ਡੈੱਡ ਬੋਡੀ ਇਹਨਾਂ ਦੀ ਕੱਲ ਤੱਕ ਸਹਤ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਤੀ ਬੰਦੀ ਨੇ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਹਾਂ ਆਉਂਦਾ ਹੈਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਖ ਹੀ ਲਏ ਪਿਛਲੇ ਤੁਲਸੀ ਵੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਣ ਹੁੰਦਾ ਉਥੇ ਜਾਂਦੇ ਸੀਗੀ ਦੋਲਨ ਵਾਲੇ ਸਰਕਾਰ ਤੋਂ ਵੀ ਚਾਹੀਦਾ। ਅੰਦੋਲਨ ਵਾਸਤੇ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ। ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ। ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਨ ਪੀ ਰਹੇ ਆ। ਪਰ ਕਿਸ ਨੇ ਆ ਮਿਲਿਆ ਸੀ ਜੀ। ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ। ਪਰ ਉਹਨਾਂ ਦੀ ਜਿਆਦੀ ਤਬੀਦ ਵਿਗੜਦੀ ਗਈ। ਤੇ ਸਵੇਰ 5:00 ਵਜੇ ਉਹ ਸੀ ਦੀਦਾ ਜਾਮ ਕੀ ਗਏ ਅਰਜਿੰਦਰਾ ਹਸਪੀਟਲ ਜਾ ਕੇ। ਠੀਕ। ਪੁੱਲ ਕਿ ਨਾਮ ਤਾਂ ਹੈ ਜਗਨਤ੍ਰਿਸ਼ਣ ਗਏ। ਕਿਨੇ ਦੇਥ ਹੋਈ ਕੀ ਲਗ ਦੇ ਜੀ ਤਾਂ। ਮੇਰੇ ਭਰਾ ਹੀ। ਕਿਦਾਂ ਦੇਥ ਹੋਈ? ਦੇਥ ਉਹ ਹੀ ਇਦਾਂ ਗਿਆ ਇਹ ਨਾਲ। ਬਾਹਰ ਲਿਗ ਗੋਲੇ ਗਾਲੇ ਛੁੱਟਿਆਂ ਦਾ। ਉਹਨਾਂ ਦੀ ਡੈਥ ਹੋ ਗਈ ਆ। ਇਹ ਕਿਥੇ ਕਿਸਾਨੀ ਬੋਲ? ਕਿਸਾਨੀ ਦੇ ਅੰਦੋਲਨ ਚ ਗਿਆ ਹੈ। ਟੜ ਤੋਂ ਵੱਡੇ ਕਿ ਛੋਟੇ? ਨਹੀਂ ਵੱਡੇ ਹੀ। ਵੱਡੇ। ਇਹ ਨਾਲ ਇਹ ਸ਼ਿਕਰ ਕੇ ਮੌਜੂਦ ਹੋ ਗਈ ਕਿ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋੜ ਤੇ ਅਸੀਂ ਮੰਨਿਆ ਵੀ ਕੁਛ ਨਾ ਕੁ ਮਿਲੇ ਕਹਿੰਦੇ ਕਿ ਜੋ ਚਿੱਤ ਜੁੜੇ ਹੈ ਜਿਵੇਂ ਕਮੇਟੀ ਨਾਲ ਅਹੀਂ ਜੀ ਜਦੋਂ ਆਂਦਾ ਉਹਨੂੰ ਚਲ ਜਾਈ ਦੇ ਸਰਪੰਚ ਸਾਹਿਬ ਤੇ ਪਿਛਲੇ ਅੰਦੋਲਨ ਚ ਗਏ ਪਿਛਲੇ ਵੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਆ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹ ਨੂੰ ਅਹੀਂ ਜਾਣਾ ਕਿੰਨੀ ਉਮਰ ਸੇ ਉਹਨਾਂ ਦੀ उन जी उमिरि हुतर पंजहतरि उनजी सहन इतां ई पत लॻया भई डेथो गिया फोन आए सरपंच न फोन इन्हनि सवेर जगिंदर